ਪਹਿਲੀ ਜਿਹੜੀ ਕੰਪਨੀ ਪੈਰੀਟੋਨ ਨੇ ਕੱਢੀ, ਉਹਨਾਂ ਦੇ ਮਾਲਕ ਦਾ ਨਿਰਮਲ ਸਿੰਘ ਹੈ ਨਾ। ਤੁਸੀਂ ਇੱਕ Nirmal Sidhu, ਇੱਕ ਹੋਰ Nirmal Sidhu, ਇਹ ਇਤਫਾਕ ਹੈ?
ਨਹੀਂ ਜੀ, ਇਹ ਬੜੀ ਵੱਡੀ ਇਹ ਸਟੋਰੀ ਹੈ ਅਸਲ 'ਚ, ਬੜੀ ਜ਼ਬਰਦਸਤ ਸਟੋਰੀ ਹੈ। ਜਗਤਾਰ ਬਾਈ, ਕੀ ਹੋਇਆ ਵੀ ਮੇਰਾ ਗਾਣਾ 87 88 ਦੇ ਵਿੱਚ ਗਾਣਾ ਮੇਰਾ ਹਿੱਟ ਹੋ ਗਿਆ।
ਬਿਲਕੁਲ ਜੀ।
ਉਹਨਾਂ ਦਿਨਾਂ ਦੇ ਵਿੱਚ ਹੀ ਇੱਕ ਪੁੱਤ ਜੱਟਾਂ ਦੀ ਫਿਲਮ ਆਈ ਸੀਗੀ। ਪੁੱਤ ਜੱਟਾਂ ਦੇ ਫਿਲਮ ਦੇ ਵਿੱਚ ਇੱਕ ਛੱਲਾ ਆਇਆ ਸੀਗਾ। ਉਹ ਵੀ ਇੱਕ ਮਾਣੀ ਖੇੜੇ ਦਾ ਹੀ, ਗੁੱਗੂ ਬਾਜੀ ਦੇ ਪਿੰਡ ਦਾ ਸੀਗਾ, Nirmal Sidhu ਉਹਦਾ ਨਾਂ ਵੀ। ਉਹਦੀ ਵੀ ਕਾਸਟ ਸਿੱਧੂ ਹੈ, ਮੇਰੀ ਵੀ ਕਾਸਟ ਸਿੱਧੂ ਹੈ। ਉਹਨਾਂ ਨੇ ਗਾਣਾ ਗਾਇਆ, ਉਹ ਗਾਣਾ ਵੀ ਬਹੁਤ ਵੱਡਾ ਹਿੱਟ ਹੋਇਆ, ਫਿਲਮ ਬਹੁਤ ਵੱਡੀ ਹਿੱਟ ਸੀਗੀ।
ਬਿਲਕੁਲ ਜੀ।
ਇੱਕ ਪਾਸੇ ਉਹ ਮਾਣੀ ਖੇੜੇ ਵਾਲਾ Nirmal Sidhu, ਦੂਜੇ ਪਾਸੇ ਟਹਿਣੇ ਵਾਲਾ Nirmal Sidhu. ਹੁਣ ਹੋਇਆ ਕਿ ਵੀ ਮੁਕਤਸਰ, ਮਲੋਟ ਤੇ ਫਰੀਦਕੋਟ 'ਚ ਕੋਈ ਫਰਕ ਹੀ ਨਹੀਂ ਹੈਗਾ।
ਬਿਲਕੁਲ, ਹਾਂਜੀ।
ਸੋ ਬੁਕਿੰਗ ਆਉਂਦੀ ਸੀਗੀ। Nirmal Sidhu, ਕੋਈ ਫੋਨ ਫਾਨ ਤਾਂ ਆਉਂਦੇ ਨਹੀਂ ਸੀ, ਬੰਦਾ ਆਉਂਦਾ ਸੀ, ਹਾਂਜੀ ਸਿੱਧੂ ਸਾਹਿਬ, Nirmal Sidhu, ਹਾਂਜੀ ਠੀਕ ਹੈ ਜੀ, ਅਸੀਂ ਪ੍ਰੋਗਰਾਮ ਬੁੱਕ ਕਰਾਉਣਾ। ਉਹ ਆ ਕੇ ਪ੍ਰੋਗਰਾਮ ਮੈਨੂੰ ਬੁੱਕ ਕਰਾ ਦਿੰਦੇ ਸੀਗੇ। ਅਸੀਂ ਪ੍ਰੋਗਰਾਮ 'ਤੇ ਜਾਂਦੇ ਸੀਗੇ ਅਤੇ ਜਾ ਕੇ ਫਿਰ ਜਦੋਂ ਅਸੀਂ ਉੱਥੇ ਗਾਉਣਾ ਅਤੇ ਪਹਿਲਾਂ ਧਾਰਮਿਕ ਗੀਤ ਗਾਉਣਾ, ਫਿਰ ਕੋਈ ਬੀਬੀਆਂ ਦਾ ਗੀਤ ਗਾਉਣਾ, ਅਤੇ ਉਹ ਸਿੱਧਾ ਹੀ ਕਹਿ ਦਿੰਦੇ ਸੀ ਵੀ ਛੱਲਾ ਸੁਣਾਓ। ਮੈਨੂੰ ਕਹਿਣਾ ਛੱਲਾ ਸੁਣਾਓ, ਉਹਨੂੰ ਕਹਿਣਾ ਦਿਲ ਦਾ ਖਿਡੌਣਾ ਸੁਣਾਓ।
ਦਿਲ ਦਾ ਖਿਡੌਣਾ।
ਉਹ ਕਹਿੰਦਾ ਦਿਲ ਦਾ ਖਿਡੌਣਾ ਮੇਰਾ ਨਹੀਂ, ਮੈਂ ਕਹਾਂ ਛੱਲਾ ਮੇਰਾ ਨਹੀਂ।